ਲੂਕਾ 9 ਦਾ 1, 103 ਪੇਜ ਤੇ ਆ ਨਵੇਂ ਨੇਮ ਦੇ ਵਿੱਚ। ਇੱਥੇ ਕੀ ਲਿਖਿਆ? ਕਹਿੰਦਾ ਯਿਸੂ 12 ਚੇਲਿਆਂ ਨੂੰ ਭੇਜਦਾ ਹੈ। ਹਾਲੇਲੂਇਆ। ਕਿੱਥੇ ਭੇਜੇ ਸੀ ਪ੍ਰਭੂ ਯਿਸੂ ਨੇ 12 ਚੇਲੇ? ਕੀ ਕਰਨ ਭੇਜੇ ਸੀਗੇ? ਕਮਾਈ ਕਰਨ ਗਏ ਸੀ ਉਹ? ਕੀ ਕਰਨ ਗਏ ਸੀਗੇ? ਪਰਮੇਸ਼ਰ ਦਾ ਸੁਸਮਾਚਾਰ ਸੁਣਾਉਣ। ਹਾਲੇਲੂਇਆ। ਇਸੇ ਕਰਕੇ ਆਪਾਂ ਜਦੋਂ ਗਵਾਹੀ ਦਿੰਦੇ, ਇਸੇ ਕਰਕੇ ਜਦੋਂ ਲੋਕਾਂ ਨੂੰ ਵਿਸ਼ਵਾਸ ਹੁੰਦਾ ਤਦੇ ਫਿਰ ਲੋਕ ਨਾਲ ਦੀ ਨਾਲ ਆਉਂਦੇ ਆ ਪ੍ਰਭੂ ਦੇ ਵਿੱਚ, ਜਦੋਂ ਆਪਾਂ ਪ੍ਰਚਾਰ ਕਰਦੇ ਹਾਂ। ਹਾਲੇਲੂਇਆ। ਆਪਾਂ ਕਿਹੜਾ ਕਿਸੇ ਇਨਸਾਨ ਦਾ ਪ੍ਰਚਾਰ ਕਰਨਾ, ਆਪਾਂ ਕਿਹਦਾ ਕਰਨਾ? ਮੈਂ ਪ੍ਰਭੂ ਯਿਸੂ ਦਾ ਕਰਨਾ। ਹਾਲੇਲੂਇਆ। ਕਹਿੰਦਾ ਉਸਨੇ 12 ਚੇਲਿਆਂ ਨੂੰ ਇਕੱਠੇ ਬੁਲਾ ਕੇ ਉਹਨਾਂ ਨੂੰ ਸਾਰੀਆਂ ਭੂਤਾਂ ਉੱਤੇ ਅਤੇ ਰੋਗਾਂ ਦੇ ਦੂਰ ਕਰਨ ਦੀ ਸ਼ਕਤੀ ਤੇ ਅਖਤਿਆਰ ਦਿੱਤਾ। ਹਾਲੇਲੂਇਆ। ਕਾਹਦੇ ਤੇ ਅਖਤਿਆਰ ਦਿੱਤਾ? ਜਿਹੜੇ ਬਿਮਾਰ ਹੈ ਉਹਨਾਂ ਤੁਸੀਂ ਪ੍ਰਾਰਥਨਾ ਕਰ ਸਕਦੇ, ਜਿਨ੍ਹਾਂ 'ਚ ਸ਼ੈਤਾਨ ਕੰਮ ਕਰਦੇ ਉਹਨਾਂ ਤੁਸੀਂ ਪ੍ਰਾਰਥਨਾ ਕਰ ਸਕਦੇ। ਹਾਲੇਲੂਇਆ। ਕੀ ਦਿੱਤਾ? ਇਹ ਸ਼ਕਤੀ ਤੇ ਇਖਤਿਆਰ ਦਿੱਤਾ। ਇਹ ਸ਼ਕਤੀ ਕਿਹਦੀ ਹੈ? ਪਰਮੇਸ਼ਰ ਦੀ ਹੋਈ ਹੈ। ਹਾਲੇਲੂਇਆ। ਕੋਈ ਸ਼ੈਤਾਨ ਨੂੰ ਕੋਈ ਹੱਥ ਪਾ ਕੇ ਦੇਖ ਰਿਹਾ, ਜਿਹਦਾ ਜਿਹੜਾ ਨਹੀਂ ਪ੍ਰਭੂ ਨੂੰ ਜਾਣਦਾ, ਕੋਈ ਹੱਥ ਪਾ ਕੇ ਦੇਖੇ। ਹਾਲੇਲੂਇਆ। ਨਹੀਂ, ਇਹ ਆਪਾਂ ਨੂੰ ਅਧਿਕਾਰ ਦਿੱਤਾ ਉਹਨੇ। ਹਾਲੇਲੂਇਆ। ਜਿਹੜਾ ਕਹਿੰਦਾ ਮੇਰਾ ਨਾਂ ਜਪ ਦਿਓ, ਕੋਈ ਵੀ ਉਹ ਨਹੀਂ ਇਕੱਲੇ ਪਾਸਟਰ, ਕੋਈ ਵੀ ਪ੍ਰਾਰਥਨਾ ਕਰ ਸਕਦੇ ਆ। ਹਾਲੇਲੂਇਆ। ਕਹਿੰਦਾ ਅਤੇ ਉਹਨਾਂ ਨੂੰ ਪਰਮੇਸ਼ਰ ਦੇ ਰਾਜ ਦਾ ਪ੍ਰਚਾਰ ਕਰਨ ਅਤੇ ਰੋਗੀਆਂ ਨੂੰ ਚੰਗੇ ਕਰਨ ਲਈ ਘੱਲਿਆ। ਹਾਲੇਲੂਇਆ। ਕਿੱਥੇ ਭੇਜਿਆ? ਪਰਮੇਸ਼ਰ ਦੇ ਰਾਜ ਦਾ ਪ੍ਰਚਾਰ ਅਤੇ ਰੋਗੀਆਂ ਨੂੰ ਚੰਗੇ ਕਰਨ ਲਈ ਘੱਲਿਆ। ਪ੍ਰਭੂ ਯਿਸੂ ਨੇ ਆਪਦੇ 12 ਚੇਲਿਆਂ ਨੂੰ ਘੱਲਿਆ। ਹਾਲੇਲੂਇਆ। ਤੇ 12 ਦੇ ਵਿੱਚੋਂ ਹੁਣ ਕਿੰਨੇ ਬਣੇ ਪਏ ਚੇਲੇ ਉਹਦੇ? ਹਾਲੇਲੂਇਆ। ਹੁਣ ਤਾਂ ਸਾਰੇ ਕੋਨੇ-ਕੋਨੇ ਤੇ ਪਰਮੇਸ਼ਰ ਦਾ ਨਾਮ ਆਇਆ ਵਿਆ। ਹਾਲੇਲੂਇਆ। ਕਹਿੰਦੇ ਉਸ ਨੇ ਉਹਨਾਂ ਨੂੰ ਆਖਿਆ ਕਿ ਤੁਸੀਂ ਰਾਹ ਦੇ ਲਈ ਕੁਝ ਨਾ ਲਓ, ਨਾ ਲਾਠੀ, ਨਾ ਝੋਲਾ, ਨਾ ਰੋਟੀ, ਨਾ ਰੁਪਿਆ ਤੇ ਨਾ ਦੋ ਕੁੜਤੇ ਰੱਖੋ। ਹਾਲੇਲੂਇਆ। ਜਿਵੇਂ ਵੀ ਕਹਿੰਦਾ ਹੈਗਾ ਉਵੇਂ ਪਰਮੇਸ਼ਰ ਦਾ ਪ੍ਰਚਾਰ ਕਰਨ ਤੁਸੀਂ ਚਲੇ ਜਾਓ। ਕਹਿੰਦਾ ਜਿਸ ਘਰ ਵਿੱਚ ਜਾਓ ਉੱਥੇ ਹੀ ਟਿਕੋ ਅਤੇ ਉੱਥੋਂ ਹੀ ਤੁਰੋ। ਹਾਲੇਲੂਇਆ। ਜਿੱਥੇ ਕਹਿੰਦਾ ਜਾਣਾ ਇੱਕ ਘਰ 'ਚ ਜਾਓ, ਉੱਥੇ ਹੀ ਟਿਕੋ ਤੇ ਉੱਥੋਂ ਹੀ ਮੁੜ ਕੇ ਤੁਸੀਂ ਗਾਂਹ ਜਾਣਾ। ਹਾਲੇਲੂਇਆ। ਕਹਿੰਦਾ ਅਤੇ ਜਿਹੜਾ ਤੁਹਾਡਾ ਆਦਰ ਭਾਉ ਨਾ ਕਰਨ, ਤੁਸੀਂ ਉਸ ਨਗਰੋਂ ਨਿਕਲਦਿਆਂ ਉਹਨਾਂ ਉੱਤੇ ਸਾਖੀ ਲਈ ਆਪਣੇ ਪੈਰਾਂ ਦੀ ਧੂੜ ਝਾੜ ਸੁੱਟੋ। ਹਾਲੇਲੂਇਆ। ਇਹ ਨਹੀਂ ਵੀ ਆਪਾਂ ਲੜ ਪੈਣਾ, ਜੇ ਕੋਈ ਨਹੀਂ ਕਾਟ ਫੜਦਾ ਲੜ ਪੈਣਾ, ਕਹਿਣਾ ਚਲੋ ਕੋਈ ਨਹੀਂ, ਧੰਨਵਾਦ, ਫਿਰ ਵੀ ਤੁਸੀਂ ਪਰਮੇਸ਼ਰ ਦੇ ਚੁਣੇ ਹੋਏ ਆ। ਹਾਲੇਲੂਇਆ। ਆਪਾਂ ਪ੍ਰਚਾਰ ਕਰਨਾ ਪਰਮੇਸ਼ਰ ਦਾ ਕਰਨਾ। ਮੈਂ ਬਹੁਤ ਜਦੋਂ ਸੱਚਮੁੱਚ ਜਿਹੜੇ ਜਾਂਦੇ ਉਹਨਾਂ ਨੂੰ ਤਾਂ ਪਤਾ ਉਹ ਬਹੁਤ ਕੁਛ ਸੁਣਨਾ ਵੀ ਪੈਂਦਾ ਲੋਕਾਂ ਤੋਂ। ਹਾਲੇਲੂਇਆ। ਉਹ ਜਿਹੜੇ ਬੋਲਦੇ ਉਹਨਾਂ 'ਚ ਸ਼ੈਤਾਨ ਹੁੰਦੇ, ਉਹ ਚੰਗੇ ਨਹੀਂ ਹੁੰਦੇ, ਉਹਨਾਂ 'ਚ ਸ਼ੈਤਾਨ ਬੁਲਾਉਂਦਾ ਉਹਨਾਂ ਨੂੰ। ਹਾਲੇਲੂਇਆ। ਤੇ ਜੇ ਕੋਈ ਬੋਲਦਾ ਵੀ ਹੈ ਤਾਂ ਆਪਾਂ ਦਾ ਵਿਰੋਧ ਥੋੜ੍ਹੀ ਕਰਨਾ, ਚਲੋ ਕਿਉਂ ਉਹਨਾਂ ਕਹਿੰਦੇ ਪੈਰਾਂ ਨਾਲੋਂ ਕਹਿੰਦਾ ਮਿੱਟੀ ਵੀ ਆਪਦੇ ਝਾੜ ਜਿਓ, ਪੈਰ ਝਾੜ ਕੇ ਤੇ ਅੱਗੇ ਗਾਂਹ ਵਾਲੇ ਪਿੰਡ ਚਲੇ ਜਾਇਓ। ਹਾਲੇਲੂਇਆ। ਫੇਰ ਵੀ ਉਹਨਾਂ ਨੂੰ ਕਹਿਣਾ ਵੀ ਤੁਹਾਡਾ ਭਲਾ ਹੋਵੇ, ਤੁਹਾਡੇ ਘਰ 'ਚ ਸ਼ਾਂਤੀ ਆਵੇ। ਹਾਲੇਲੂਇਆ। ਕਹਿੰਦਾ ਤਾਂ ਉਹ ਬਾਹਰ ਜਾ ਕੇ ਪਿੰਡੋਂ ਪਿੰਡ ਹਰ ਥਾਂ ਖੁਸ਼ਖਬਰੀ ਸੁਣਾਉਂਦੇ ਅਤੇ ਰੋਗਾਂ ਨੂੰ ਦੂਰ ਕਰਦੇ ਫਿਰੇ। ਹਾਲੇਲੂਇਆ। ਉਹ ਪਿੰਡ 'ਚ ਕੋਈ ਵਿਰੋਧ ਕਰਦਾ ਸੀ, ਹੋਰ ਪਿੰਡ ਚਲੇ ਜਾਂਦੇ ਸੀ। ਉਹਨਾਂ ਨੇ ਕੀ ਕੀਤਾ? ਸਾਰੇ ਥਾਈਂ ਪ੍ਰਚਾਰ ਕੀਤਾ। ਕਾਹਦਾ? ਪ੍ਰਭੂ ਯਿਸੂ ਦੇ ਵਚਨ ਦਾ। ਹਾਲੇਲੂਇਆ। ਅੱਗੇ ਕਿਹੜਾ ਸੀਗੇ ਮੋਬਾਇਲ ਹੁੰਦੇ ਸੀਗੇ, ਕੋਈ ਕੀ ਚੱਲਦਾ ਸੀ ਉਦੋਂ ਤਾਂ ਲੋਕੀ ਐਂ ਪ੍ਰਚਾਰ ਕਰਦੇ ਸੀਗੇ। ਹਾਲੇਲੂਇਆ। ਹੁਣ ਤਾਂ ਅਗਲਾ ਮੋਬਾਈਲਾਂ 'ਤੇ ਪਾ ਦਿੰਦਾ, ਫੋਟੋ ਖਿੱਚ ਲੈਂਦਾ ਇੱਥੇ ਚਰਚ ਆ, ਉਦੋਂ ਤਾਂ ਪਤਾ ਨਹੀਂ ਸੀ ਪ੍ਰਭੂ ਯਿਸੂ ਦਾ, ਉਹ ਤਾਂ ਮੈਕ ਵੀ ਨਹੀਂ ਹੁੰਦੇ ਹੋਣੇ। ਹਾਲੇਲੂਇਆ। ਆਈ ਜਿਨ੍ਹਾਂ ਨੂੰ ਵਿਸ਼ਵਾਸ ਸੀ ਉਹ ਬੈਠੇ ਚੰਗੇ ਹੋ ਜਾਂਦੇ ਸੀ। ਹਾਲੇਲੂਇਆ।